ਸਵਾਗਤ ਕਰਦੇ ਹਾਂ ਦੋਸਤੋ ਇੱਕ ਵਾਰੀ ਫੇਰ ਤੁਹਾਡਾ ਸਾਡੀ ਇਸ ਨਵੀਂ ਵੀਡੀਓ ਦੇ ਵਿੱਚ। ਇੱਕ ਨਵੀਂ ਅਪਡੇਟ ਲੈ ਕੇ ਹਾਜ਼ਰ ਹੋ ਚੁੱਕੇ ਹਾਂ ਤੁਹਾਡੇ ਵਾਸਤੇ। ਉਮੀਦ ਕਰਾਂਗੇ ਕਿ ਤੁਸੀਂ ਸਾਰੇ ਨੇ ਠੀਕ ਹੋਵੋਗੇ। ਪ੍ਰੇਮ ਢਿੱਲੋਂ ਦਾ ਜਵਾਬ ਤਾਂ ਤੁਸੀਂ ਸੁਣ ਲਿਆ, ਕਿਉਂਕਿ ਪ੍ਰੇਮ ਢਿੱਲੋਂ ਨੇ ਆਪਣੇ ਲਾਈਵ ਸ਼ੋਅ ਦੇ ਵਿੱਚ ਇੱਕ ਵਾਰ ਇਹ ਵੀ ਕਿਹਾ ਸੀਗਾ ਕਿ ਅਸੀਂ ਥੋੜ੍ਹੇ ਰੋਮਾਂਟਿਕ ਗਾਣੇ ਕਰਨੇ ਨੇ, ਉਸ ਤੋਂ ਬਾਅਦ ਜੋੜੇ ਲਾ ਕੇ ਸਾਰਿਆਂ ਦੇ ਉੱਪਰ ਜਿਹੜਾ ਕਿ ਉਹ ਚੜ੍ਹਨਾ ਆ। ਉਸ ਤੋਂ ਬਾਅਦ ਪ੍ਰੇਮ ਢਿੱਲੋਂ ਤੋਂ ਇਕਬਾਲ ਦਾ ਜਿਹੜਾ ਕਿ ਰੈਪ ਆਉਂਦਾ ਆ, ਜਿਹੜਾ ਕਿ ਸਿੱਧੇ ਤੌਰ 'ਤੇ ਜਾਂ ਤਾਂ NAVAAN ਸੰਧੂ ਨੂੰ ਰਿਪਲਾਈ ਕਰਦਾ ਆ ਜਾਂ ਪ੍ਰੇਮ ਢਿੱਲੋਂ ਦਾ ਇਹ ਕਹਿਣਾ ਆ ਕਿ ਜਿਹੜੇ ਪ੍ਰੇਮ ਢਿੱਲੋਂ ਦੇ ਬਾਰੇ ਬੋਲਦੇ ਨੇ ਉਹਨਾਂ ਨੂੰ ਰਿਪਲਾਈ ਜਿਹੜਾ ਕਿ ਉਹ ਦਿੱਤਾ ਗਿਆ ਆ। ਪਰ ਤੁਹਾਨੂੰ ਦੱਸ ਦਈਏ ਕਿ ਉਸ ਦੇ ਵਿੱਚ ਇਕਬਾਲ ਨੇ ਸਿੱਧਾ ਸਿੱਧਾ NAVAAN ਸੰਧੂ ਨੂੰ ਰਿਪਲਾਈ ਕੀਤਾ ਸੀਗਾ, ਜਿਸ ਤੋਂ ਬਾਅਦ ਕਿ ਹੁਣ NAVAAN ਸੰਧੂ ਨੇ ਲਾਈਵ ਆ ਕੇ ਜਿਹੜੀ ਕਿ ਇੱਕ ਵਾਰ ਫਿਰ ਕੰਟਰੋਵਰਸੀ ਜਾਰੀ ਰੱਖਣ ਦੀ ਗੱਲ ਕੀਤੀ ਆ। NAVAAN ਸੰਧੂ ਦਾ ਇਹ ਕਹਿਣਾ ਹੈ ਕਿ ਅਸੀਂ ਜਿਹੜਾ ਅਗਲਾ ਗਾਣਾ ਛੱਡਾਂਗੇ ਉਸ ਦੇ ਵਿੱਚ ਕਈਆਂ ਦੀ ਜਿਹੜੀ ਕਿ ਮੰਜੀ ਠੁਕੇਗੀ। ਪਰ ਲਾਈਵ ਦੇ ਵਿੱਚ NAVAAN ਸੰਧੂ ਇਹ ਵੀ ਕਹਿੰਦਾ ਹੈ ਕਿ ਵੱਖ-ਵੱਖ ਦੇਸ਼ਾਂ ਦੇ ਵਿੱਚ ਵੱਖ-ਵੱਖ ਸਮੇਂ ਦੇ ਉੱਤੇ ਜਿਹੜਾ ਕਿ ਗਾਣਾ ਰਿਲੀਜ਼ ਕੀਤਾ ਜਾਵੇਗਾ। ਆਖਿਰਕਾਰ NAVAAN ਸੰਧੂ ਨੇ ਇਹ ਗੱਲ ਕਿਉਂ ਕੀਤੀ? ਕਿਉਂਕਿ YouTube ਦੇ ਉੱਪਰ ਇੱਕੋ ਵਾਰ ਜਿਹੜਾ ਕਿ ਉਹ ਗਾਣਾ ਆ ਜਾਂਦਾ ਆ। ਪਰ ਕਈਆਂ ਦਾ ਇਹ ਕਹਿਣਾ ਹੈ ਕਿ NAVAAN ਸੰਧੂ ਨੇ ਇਹ ਕਿਹਾ ਹੈ ਕਿ ਵੱਖ-ਵੱਖ ਦੇਸ਼ਾਂ ਦੇ ਵਿੱਚ ਵੱਖ-ਵੱਖ ਟਾਈਮ 'ਤੇ ਗਾਣਾ ਰਿਲੀਜ਼ ਹੋਵੇਗਾ, ਇੱਦਾਂ ਦਾ ਬਿਲਕੁਲ ਨਹੀਂ ਆ। ਸਗੋਂ ਕਿ NAVAAN ਸੰਧੂ ਨੇ ਇਹ ਕਿਹਾ ਹੈ ਕਿ ਇੰਡੀਆ ਦੇ ਟਾਈਮ ਹੀ ਗਾਣਾ ਜਿਹੜਾ ਕਿ ਉਹ ਰਿਲੀਜ਼ ਹੋਵੇਗਾ ਅਤੇ UK ਦੇ ਟਾਈਮ ਜਦੋਂ ਕਿ 12 ਵੱਜਦੇ ਨੇ ਉਸ ਟਾਈਮ 'ਤੇ UK ਦੇ ਟਾਈਮ ਦੇ ਹਿਸਾਬ ਨਾਲ ਜਿਹੜਾ ਗਾਣਾ ਉੱਥੇ ਤੱਕ ਪਹੁੰਚੇਗਾ। ਬਾਕੀ ਕੀ ਕੁਝ ਕਹਿੰਦਾ ਹੈ NAVAAN ਸੰਧੂ ਆਪਣੀ ਵੀਡੀਓ ਦੇ ਵਿੱਚ, ਆਓ ਤੁਹਾਨੂੰ ਅਸੀਂ ਉਹਨਾਂ ਦੀ ਇਹ ਵੀਡੀਓ ਦਿਖਾਉਂਦੇ ਹਾਂ। ਜ਼ਰੂਰ ਤੁਸੀਂ ਇਸ ਵੀਡੀਓ ਨੂੰ ਐਂਡ ਤੱਕ ਦੇਖਿਓ।
USA ਵਿੱਚ 26th ਨੂੰ 12 ਵਜੇ ਜਦੋਂ ਵੀ ਉੱਥੇ ਟਾਈਮ ਹੁੰਦਾ। ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਮੇਰੀ ਸਾਰੀ ਟੀਮ ਦਾ, ਜਿੰਨੇ ਵੀ ਪ੍ਰੋਡਿਊਸਰ ਆ, ਈਵਨ ਮਿਕਸ ਮਾਸਟਰ, ਜਿੰਨਾ ਵੀ ਰਿਕਾਰਡਿਸਟ ਸਾਰੇ, ਜਿਨ੍ਹਾਂ ਨੇ ਵੀ ਕੈਨੇਡਾ 'ਚ ਜੇ ਟਾਈਮ ਲੱਗਣਾ। ਤੇ 26th ਨੂੰ ਅਫੀਸ਼ੀਅਲ ਰਿਲੀਜ਼ ਆ, ਸਾਰੇ ਸਪੋਰਟ ਕਰੋ।
ਜੀ ਹਾਂਜੀ ਦੋਸਤੋ, ਇਹ ਸੀਗੀ ਉਹ ਵੀਡੀਓ ਜਿਹੜੀ ਕਿ ਅਸੀਂ ਤੁਹਾਨੂੰ ਦਿਖਾਈ ਹੈ NAVAAN ਸੰਧੂ ਦੀ, ਜਦੋਂ ਕਿ NAVAAN ਸੰਧੂ ਆਪਣੇ ਇੰਸਟਾਗ੍ਰਾਮ ਅਫੀਸ਼ੀਅਲ ਅਕਾਊਂਟ ਦੇ ਉੱਪਰ ਲਾਈਵ ਆਇਆ ਸੀਗਾ ਤੇ ਉਸ ਤੋਂ ਬਾਅਦ 26 july ਨੂੰ ਜਿਹੜਾ ਕਿ ਉਹਨਾਂ ਨੇ ਗਾਣੇ ਦਾ ਐਲਾਨ ਕੀਤਾ ਹੈ। ਤੁਹਾਨੂੰ ਦੱਸ ਦਈਏ ਕਿ ਪ੍ਰੇਮ ਢਿੱਲੋਂ ਦੇ ਨਾਲ ਹੁਣ ਇਕਬਾਲ ਨੇ ਗਾਣੇ ਦੇ ਵਿੱਚ ਸਾਥ ਦਿੱਤਾ ਸੀਗਾ, ਜਿਸ ਤੋਂ ਬਾਅਦ ਕਿ ਲੋਕਾਂ ਨੇ ਕਾਫੀ ਜ਼ਿਆਦਾ ਇੰਸਟਾਗ੍ਰਾਮ ਦੀਆਂ ਰੀਲਾਂ ਦੇ ਉੱਪਰ ਚਾਰ ਚਾਰ ਸਿੰਗਰਾਂ ਦੇ ਜਿਹੜੇ ਕਿ ਇੱਕ ਵੱਖਰੇ ਵੱਖਰੇ ਫਰੇਮ ਦੇ ਵਿੱਚ NAVAAN ਸੰਧੂ ਅਤੇ ਪ੍ਰੇਮ ਢਿੱਲੋਂ ਨੂੰ ਦਿਖਾਇਆ ਸੀਗਾ, ਜਿਸ ਪਾਸੇ ਕਿ NAVAAN ਸੰਧੂ ਦੇ ਪਾਸੇ ਇੱਕ ਪਾਸੇ SULTAN ਆਉਂਦਾ ਆ ਤੇ ਦੂਸਰੇ ਪਾਸੇ ਸ਼ੁਭ ਹੁੰਦਾ ਆ ਅਤੇ ਉਸੇ ਤਰ੍ਹਾਂ ਪ੍ਰੇਮ ਢਿੱਲੋਂ ਦੇ ਬੰਨੇ ਇਕਬਾਲ ਅਤੇ ਇੱਕ ਦੋ ਹੋਰ ਰੈਪਰ ਨੇ ਜਿਹੜੇ ਕਿ ਉਹ ਦਿਖਾਏ ਗਏ ਨੇ। ਪਰ ਤੁਹਾਨੂੰ ਦੱਸ ਦਈਏ ਕਿ NAVAAN ਸੰਧੂ ਦਾ ਵੀ ਇਸ ਵਾਰ ਤਗੜਾ ਜਿਹੜਾ ਕਿ ਉਹ ਰਿਪਲਾਈ ਪ੍ਰੇਮ ਢਿੱਲੋਂ ਨੂੰ ਮਿਲੇਗਾ, ਕਿਉਂਕਿ ਜਿਸ ਤਰ੍ਹਾਂ ਪ੍ਰੇਮ ਢਿੱਲੋਂ ਨੇ ਇਕਬਾਲ ਨੂੰ ਆਪਣੇ ਗਾਣੇ ਦੇ ਵਿੱਚ ਲਿਆਇਆ ਅਤੇ ਇਕਬਾਲ ਵੱਲੋਂ ਸਿੱਧੇ ਜਿਹੜੇ ਕਿ ਜਵਾਬ ਦਿੱਤੇ ਗਏ ਨੇ, ਕੋਈ ਵੀ ਜਿਹੜੀ ਕਿ ਇੱਕ ਹਿਸਾਬ ਦੀ ਲਿਮਿਟ ਨੂੰ ਕ੍ਰੋਸ ਕੀਤਾ ਗਿਆ ਹੈ, ਉਸੇ ਹਿਸਾਬ ਦੇ ਨਾਲ NAVAAN SANDHU ਦੇ ਵੱਲੋਂ ਵੀ ਕੀ ਕੋਈ ਰੈਪਰ ਇੱਦਾਂ ਕਰ ਸਕਦਾ ਆ? ਕਿਉਂਕਿ NAVAAN SANDHU ਨੇ ਪਿਛਲੇ ਗਾਣੇ ਦੇ ਵਿੱਚ ਵੀ ਸਿੱਧੇ ਜਿਹੜੇ ਕਿ ਉਹ ਰੈਪ ਕੀਤੇ ਸੀਗੇ ਅਤੇ ਉਸ ਤੋਂ ਬਾਅਦ NAVAAN SANDHU ਦਾ ਹੁਣ ਇਹ ਕਹਿਣਾ ਹੈ ਕਿ 26 july ਨੂੰ ਜਿਹੜਾ ਕਿ ਸਾਡਾ ਗਾਣਾ ਆ ਜਾਵੇਗਾ। ਪਰ ਕੀ ਇਸ ਦੇ ਵਿੱਚ ਇਹ ਵੀ ਹੋ ਸਕਦਾ ਆ ਕਿ NAVAAN SANDHU ਵੱਲੋਂ SULTAN ਨੂੰ ਲਿਆ ਜਾਏਗਾ? ਤੁਹਾਨੂੰ ਪਤਾ ਹੀ ਹੈ ਕਿ SULTAN ਦੇ ਰੈਪ ਕਿੱਦਾਂ ਦੇ ਹੁੰਦੇ ਨੇ, ਕਿ SULTAN ਵੀ ਇੱਕ ਵਾਰ ਫੇਰ ਸਿੱਧਾ ਚੱਲੇਗਾ ਅਤੇ NAVAAN SANDHU ਦੇ ਨਾਲ ਮਿਲ ਕੇ ਪ੍ਰੇਮ ਢਿੱਲੋਂ ਅਤੇ ਇਕਬਾਲ ਨੂੰ ਜਿਹੜਾ ਕਿ ਉਹ ਰਿਪਲਾਈ ਦੇਵੇਗਾ। ਕੀ ਇਹ ਕੰਟਰੋਵਰਸੀ ਜਾਰੀ ਰਹੇਗੀ ਅਤੇ ਕਿੰਨੀ ਹੋਰ ਦੇਰ ਤੱਕ ਇਹ ਕੰਟਰੋਵਰਸੀ ਚੱਲੇਗੀ, ਇਹ ਤਾਂ ਹੁਣ ਪਤਾ ਲੱਗੇਗਾ 26 july ਨੂੰ, ਜਦੋਂ ਕਿ NAVAAN SANDHU ਦਾ ਨਵਾਂ ਗਾਣਾ ਆਵੇਗਾ ਅਤੇ ਉਸ ਤੋਂ ਬਾਅਦ ਕੀ ਪ੍ਰੇਮ ਢਿੱਲੋਂ ਦਾ ਵੀ ਰਿਪਲਾਈ ਤਿਆਰ ਹੋਵੇਗਾ। ਪਰ ਜਿਵੇਂ ਕਿ ਅਸੀਂ ਤੁਹਾਨੂੰ ਵੀਡੀਓ ਦੀ ਸ਼ੁਰੂਆਤ ਵਿੱਚ ਇੱਕ ਗੱਲ ਕਹੀ ਸੀਗੀ ਕਿ ਜਿਹੜੀ 26 july ਆ, ਉਹ ਜਿਹੜੀ ਕਿ ਪਿਛਲੇ ਸਾਲ ਦੀ ਸੀਗੀ, ਇਸ ਸਾਲ ਦੀ ਵੀਡੀਓ ਜਿਹੜੀ ਕਿ NAVAAN SANDHU ਦੀ ਹਾਲੇ ਤੱਕ ਨਹੀਂ ਆਈ, ਨਾ ਹੀ NAVAAN SANDHU Instagram ਦੇ ਉੱਪਰ ਲਾਈਵ ਆਇਆ ਹੈ। ਇਹ ਜਿਹੜੀ ਵੀਡੀਓ ਹੈ ਉਹ ਪੁਰਾਣੀ ਹੈ, ਇੱਕ ਸਾਲ ਪਹਿਲਾਂ ਦੀ। ਅਤੇ ਉਸ ਤੋਂ ਬਾਅਦ ਹੁਣ ਕਈ ਲੋਕ ਇਹ ਵੀ ਕਹਿ ਰਹੇ ਨੇ ਕਿ ਇਹ ਵੀਡੀਓ ਤਾਜ਼ਾ ਆ ਅਤੇ ਜਿਹੜੇ ਕਿ NAVAAN SANDHU ਨੇ ਇਹ ਗੱਲ ਕਹੀ ਆ ਕਿ ਉਹ ਸੱਚ ਵੀ ਹੋ ਸਕਦੀ ਆ ਕਿ NAVAAN SANDHU 26 ਨੂੰ ਹੀ ਗਾਣਾ ਛੱਡੇਗਾ। ਪਰ ਤੁਹਾਨੂੰ ਦੱਸ ਦਈਏ ਕਿ ਇਹ ਵੀਡੀਓ ਜਿਹੜੀ ਹੈ ਕਿ ਇੱਕ ਸਾਲ ਪੁਰਾਣੀ ਆ ਅਤੇ ਉਸ ਤੋਂ ਬਾਅਦ NAVAAN SANDHU ਦੀ ਹਾਲੇ ਤੱਕ ਕੋਈ ਵੀ ਗੱਲ ਜਿਹੜੀ ਨਿਕਲ ਕੇ ਸਾਹਮਣੇ ਨਹੀਂ ਆਈ ਗਾਣੇ ਨੂੰ ਲੈ ਕੇ। ਤੁਸੀਂ ਇਸ ਵੀਡੀਓ ਨੂੰ ਦੇਖਣ ਤੋਂ ਬਾਅਦ ਕੀ ਕਹਿਣਾ ਚਾਹੋਗੇ, ਸਾਨੂੰ ਆਪਣੀ ਰਾਏ ਕਮੈਂਟ ਦੇ ਵਿੱਚ ਜ਼ਰੂਰ ਦਿਓ ਅਤੇ ਇੱਦਾਂ ਦੀਆਂ ਹੋਰ ਨਵੀਆਂ ਤਾਜ਼ੀਆਂ ਵੀਡੀਓ ਨੂੰ ਦੇਖਣ ਵਾਸਤੇ ਜਿਨ੍ਹਾਂ ਨੇ ਹਾਲੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਜਾ ਕੇ ਜ਼ਰੂਰ ਕਰ ਲਿਓ। ਹਰ ਰੋਜ਼ ਇੱਦਾਂ ਦੀਆਂ ਨਵੀਆਂ ਅਪਡੇਟਾਂ ਅਸੀਂ ਤੁਹਾਡੇ ਵਾਸਤੇ ਲੈ ਕੇ ਆਉਂਦੇ ਰਵਾਂਗੇ। ਬਹੁਤ ਜਲਦੀ ਹਾਜ਼ਰ ਹੋਵਾਂਗੇ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ ਇੱਕ ਆਪਣੀ ਨਵੀਂ ਅਪਡੇਟ ਦੇ ਨਾਲ। ਜੇਕਰ ਵੀਡੀਓ ਚੰਗੀ ਲੱਗੀ ਹੋਵੇ, ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਅਤੇ ਵੀਡੀਓ ਨੂੰ ਸ਼ੇਅਰ ਕਰਨਾ ਜਿਹੜਾ ਕਿ ਉਹ ਨਾ ਭੁੱਲਿਓ।